ਖੜਾ ਕਰ।
ਇੱਕ ਮਿੰਟ ਹਟ ਜਾ ਯਾਰ।
ਐਵੇਂ ਫਿਰ ਕੀ ਆ, ਸੱਤੇ ਬੰਦਾ।
ਮੈਂ ਨਹੀਂ ਲੈਂਦਾ।
ਓਏ ਇੱਕ ਮਿੰਟ ਰਾਜੂ, ਹਟ ਜਾ ਯਾਰ, ਕਿ ਤੈਨੂੰ ਸੌਦਾ ਚੱਲਦਾ ਪਿਆ।
ਮੈਂ ਤਾਂ ਲੈ ਹੀ ਨਹੀਂ ਰਿਹਾ ਗੁਰੂ, ਮੈਂ ਤਾਂ ਬੱਕਰੀ ਲੈਣਾ ਤੂੰ। ਓਏ ਬੱਕਰੀ ਲੈਣਾ ਮੈਂ ਤਾਂ ਤੂੰ।
ਚੱਲ ਲੈ ਬੱਕਰੀ, ਬੱਕਰੀ ਫੜ ਲੈ, ਬੱਕਰੀ ਫੜ ਲੈ।
ਓਏ ਉਹਦੇ ਬੱਕਰੀਆਂ ਦੇਖੀ ਜਾਂਦੇ ਆ। ਇਹ ਤਾਂ ਉਹ ਲੈਂਦੇ ਨੇ, ਆਪਾਂ ਲੈਣਾ ਨਹੀਂ ਨਾ। ਆ ਜਾ। ਹਾਂ ਬਾਈ, ਕੀ ਬਣਿਆ ਦੱਸ।
ਤੂੰ ਦੱਸ ਦੇ ਰਾਜੂ, ਖਰੀਦੀ ਹੋਈ ਆਪਣੀ ਵੀ, ਤੈਨੂੰ ਪਤਾ ਬਾਈ ਯਾਰ।
ਦੰਦੀ ਕਿਵੇਂ ਹੈ?
ਦੰਦੀ ਦਾ ਹਜੇ ਪਾਠਾ ਮਿਲਦਾ, 6 ਦੰਦ ਆ।
ਦੇਖੀ ਦੰਦ।
ਦੰਦ ਚੈੱਕ ਕਰੋ ਜੀ।
ਇੱਧਰ ਦੇਖ ਲੈ ਲੈ ਰਾਜੂ।
ਦੇਖਾਂ ਪੱਟੀ ਪੂਰੀ ਹੈ, ਵਧੀਆ ਹੈ।
ਹਜੇ ਦੇਖ ਪੂਰੇ ਘਰੇ ਨੇ।
ਪੂਰੇ ਦੰਦ। ਬਾਈ ਪਸੰਦ ਹੈ ਇਹ ਬੱਕਰੀ ਤੁਹਾਡੇ?
ਪੁੱਛ।
ਬਾਈ ਕੈ ਰੁਪਈਆਂ ਦੀ ਹੈ?
ਮੈਂ ਤਾਂ ਜੀ ਤੁਹਾਨੂੰ ਦੱਸ ਦਿੱਤਾ ਜੀ।
ਕੀ 27 ਦੀ ਕਿੱਥੋਂ ਵੇਚੇਗਾ ਇਹਨੂੰ? ਕੋਈ ਰੱਬ ਲੱਗਦੀ ਗੱਲ ਕਰ ਜੇ ਵੇਚਣੀ ਹੈ।
ਤੁਸੀਂ ਦੱਸ ਦਿਓ ਜੀ।
ਮੇਰੀ ਗੱਲ ਤੇ ਤਾਂ ਖੜਨਾ ਨਹੀਂ।
ਜੇ ਖੜਨਾ ਹੀ ਖੜ ਜਾਂਗੇ ਜੀ।
ਮੈਂ ਤਾਂ ਕਹਿੰਦਾ 15,000 ਲੈ, ਫਿਰ 27 ਦੀ ਤਾਂ ਹੈ ਨਹੀਂ।
ਚੱਲ 1000 ਘੱਟ ਦੇ ਦਿਓ ਜੀ।
ਨਾ ਥੱਲੇ ਜਮੀ ਜ਼ੀਰੋ ਚ ਆ ਜਾ। ਖਰਚੋ ਭਾਈ, ਐ ਕਿਉਂ ਭਾਈ ਤੂੰ ਯਾਰ, ਐ ਕਿਹੜਾ ਆਪਾਂ ਨੂੰ ਕੋਈ ਮੁਫਤ ਦੇਊਗਾ ਬੱਕਰੀਆਂ? ਬਾਬੇ ਤੇਰੇ ਪਸੰਦ ਆ ਤੂੰ ਲੈ ਲਈ, ਨਹੀਂ ਉਹ ਲੈ ਲੂਗਾ ਕੋਈ, ਲੈ ਲਿਓ। ਹਾਂਜੀ ਕਰੀਏ।
ਇੱਕ ਮਿੰਟ।
ਪੁੱਛ ਪੁੱਛ ਰਿਹਾ ਕਰ ਅਗਲੇ ਦਿਨ। ਪੱਠ ਸੋਹਣੀ ਹੈ ਬਾਈ, ਮਾੜੀ ਨਹੀਂ ਹੈਗੀ। ਹਾਂ ਮਾੜੀ ਹੁੰਦੀ ਮੈਂ ਆਪੇ ਨਹੀਂ ਖੜਦਾ ਤੇਰੇ। ਉਹਦਾ ਹੁਣ ਅਗਲਾ ਤਾਂ ਮੰਗੂਗਾ ਉਹਦੇ ਮਾਲ ਦਾ ਮੁੱਲ।
30 ਦਾ ਮਾਰ ਰਾਜੂ, ਤੈਨੂੰ ਵੀ ਪਤਾ ਬਾਈ ਯਾਰ।
ਆ ਜਾਓ ਬਾਈ, ਬੱਕਰੀ ਗੱਬਣ ਹੈ ਬਾਈ। ਹਾਂ ਬਾਬਾ ਆਪਾਂ ਲਵਾਂਗੇ, ਹੈ ਆਪਾਂ ਲਵਾਂਗੇ, ਗੱਬਣ ਹੈ।
ਕੀ ਗਲਤੀ ਹੈ?
ਮੈਂ ਦਿੰਨਾ ਗਾਰੰਟੀ ਦੀ, ਇਹਦੀ ਗਾਰੰਟੀ ਮੈਂ ਦਿੰਨਾ, ਮਾਲਕ ਨਹੀਂ ਦਿੰਦਾ।
ਫੰਡਰ ਹੋਈ ਛੱਡ ਜੀ ਬਾਈ ਯਾਰ, ਇੱਥੇ ਹੀ ਹੁੰਦਾ ਮੈਂ ਇਸੇ ਖੂੰਜੇ ਦੀ ਹੂੰ ਨਾਲੇ ਮੰਡੀ।
ਇੰਨਾ ਤਾਂ ਸਾਨੂੰ ਵੀ ਪਤਾ ਵੀ ਜੇ ਗਾਰੰਟੀ ਮੈਂ ਕਿਉਂ ਦਿੰਦਾ ਜੇ ਗੱਬਣੇ ਨਾ ਹੁੰਦੀ। ਇਹ ਤਾਂ ਉਹੀ ਦੀਂਦੀ ਹੈ ਬੱਕਰੀ, ਘੁਲੀ ਪਈ ਹੈ।
ਘੱਟ ਸੀ।
ਓਏ ਗੱਠਾ ਛੱਡ, ਫੋੜਾ ਫੁਣਸੀ ਸਭ ਦੀ ਹੋ ਜਾਂਦਾ, ਤਾਂ ਫੁੱਟ ਕੇ ਲਿਕੜ ਜੂਗੀ।
और राजू भाई
ਆਓ ਜੀ ਠੀਕ ਹੈ।
बकरे बकरे बेच दिए आपने?
ਚੰਗਾ
ਅੱਛਾ, ਪੈਸੇ ਲੱਗ ਜਾਣਗੇ।
ਆ ਜਾ ਫਿਰ, ਪੈਸੇ ਲਾਵਾਂਗੇ ਜੇ ਉੱਚੀ ਨਾਲ।
बोलना नहीं, बकरे बेच दिए आप?
ਹਾਂ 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 ਵੇਚੂੰਗਾ, ਆ ਜਾ ਬਾਈ, ਓਏ ਆ ਜਾ ਵੀਰੇ।
ਆ ਡੱਬੀ ਮਗਰ ਬੱਚਾ।
ਕੱਦਾਂ ਵਾਲੀਆਂ ਦੇ ਬੱਕਰੀਆਂ, ਕੱਦਾਂ ਵਾਲੀਆਂ ਲਿਆਇਆ ਕਰ ਮਾੜੀਆਂ ਜਿਹੀਆਂ।
ਕੱਦਾਂ ਵਾਲੀਆਂ ਉਹ ਲੈ ਲਓ, ਦਵਾ ਲਾ। ਵੇਚਤੀਆਂ ਬੱਕਰੀਆਂ।
ਉਹ ਤੜਕੇ ਕੱਦ ਵਾਲੀਆਂ ਜੀ।
ਬੱਕਰੀਆਂ ਵੇਚ ਗਈਆਂ ਕੱਦਾਂ ਵਾਲੀਆਂ ਬਥੇਰੀਆਂ।
ਆਹ ਨਾਗਰੀ ਦੱਸ ਕਿਵੇਂ ਆ ਯਾਰ?
ਗੱਭਣਾ ਬਾਈ, 5-7 ਦਿਨ ਲੈਂਦੀ ਆ।
ਹਾਂ ਉਹ ਬੱਕਰੀ ਲਵਾਂਗੇ, ਉਹ ਬੱਕਰੀ ਚੰਗੀ ਆ ਨਾਗਰੀ।
ਦੇਖ ਲਓ।
ਚਲੋ ਚਲੋ ਫਿਰ ਚੰਗਾ।
ਓਏ ਆ ਦਿਖਾਈ ਓਏ ਤੈਨੂੰ।
ਦੇਖ ਲਈ ਜੀ, ਵੇਖ ਲਈ।
ਓ ਫਜਲੂ ਦੰਦ ਦਿਖਿਆ ਫਜਲੂ, ਓ ਫਜਲੂ
ਮੋੜ ਲਓ। ਦੇਖ ਲਓ, ਵੇਖ।
ਸੂਤਾ ਕਾਲਾ ਥੋੜਾ ਜਿਹਾ।
ਵਧੀਆ ਹੈ?
ਥਣ ਘੱਟ ਹੈ ਲੱਗਦਾ।
ਨਹੀਂ ਹੈਗਾ ਘੱਟ, ਬੱਚੇ ਬੁੱਚੇ ਮੂੰਹ ਮਾਰ ਜਾਂਦੇ ਨੇ, ਬੱਚੇ ਮੂੰਹ ਮਾਰ ਜਾਂਦੇ ਨੇ, ਘੱਟ ਨਹੀਂ ਹੈਗਾ।
ਉਹਦਾ ਗੱਡੀ 'ਚ ਵੀਰੇ ਮੇਮਣੇ ਮੂੰਹ ਮਾਰ।
ਉਹ ਯਾਰ ਘੱਟ ਹੁੰਦਾ ਮੈਂ ਹੀ ਕਹਿੰਦਾ ਤੈਨੂੰ, ਮੈਨੂੰ ਕੀ ਉਹਦਾ ਡਰ ਹੈ ਕੋਈ ਮਾਲਕ ਦਾ। ਠੀਕ ਹੈ।
ਦੇਖੀ
ਕਿਹੜੀ? ਓਏ ਬਾਈ ਆ ਦੇਖੋ ਬਾਬੇ, ਓਏ ਬਾਬੇ।
ਬੱਕਰੀ ਦਵਾ
ਹਾਂ ਦਬਾਉਣਾ ਵੀਰੇ, ਚੱਲ ਉਹ ਵੀ ਦਬਾਉਣਾ ਬਾਬੇ। ਆ ਦੇਖ, ਉਹ ਬਸ ਉਰੇ ਹੋ ਜਾ। ਆ ਚੱਲੂ ਬਾਬੇ ਤੇਰੇ ਮਾਦਰੀ ਕਾਹਨੂੰ ਐ?
ਤੇ ਬਿਨਾਂ ਬੱਚੇ ਤੋਂ ਲੈ ਲਵਾਂਗੇ ਆ ਬੱਚੇ ਕਰ ਖੋਲ ਕੇ ਦੇ ਲੋ ਇੱਕ ਕਰ। ਚਾਰ ਦੰਦ ਵੀਰੇ, ਚਾਰ ਦੰਦ।
ਕੰਨ ਬਹੁਤ ਉਹਨਾਂ ਦੇ ਬਹੁਤ ਸੋਹਣਾ ਹੈ, ਬਹੁਤ ਸੋਹਣਾ ਥੱਲਾ।
ਥੱਲਾ ਕਰ ਲੈ ਚੱਕ।
ਧਾਰਾ ਮਾਰ ਲੈ।
ਮਾਰ ਲਾ, ਮਾਰ ਲਾ, ਕੋਈ ਚੱਕਰ ਨਹੀਂ ਯਾਰ।
ਉਹ ਤੂੰ ਚੱਕਰ ਕਾਹਦਾ ਮੰਨਦਾ, ਤੂੰ ਧਾਰਾ ਮਾਰ ਲੈ ਯਾਰ।
ਬਸ ਮਾਰ ਲਾਂਗੇ ਜੇ ਪਾਸ ਹੋਈ ਤਾਂ।
ਦੁੱਧ ਵੀ ਦੇਈ ਉਹਦਾ ਲੀਟਰ ਦੋਏ ਡੰਗ।
ਗੰਢ ਦਿੰਦਾ ਤਾਂ ਗੰਢ ਮਹੀਨੇ।
ਉਹ ਲੈ ਗੰਢ ਮੈਂ ਦੀ ਮੈਂ ਯਾਰ, ਲੈ ਫੜ ਆ ਲੈ ਚੱਕ
ਤਾਂ ਮੈਂ ਖੜੀ ਤੇ ਮੇਰਾ ਬੱਚਾ ਆ ਗਿਆ ਸੂਈ ਤੇ ਇਹ ਤੇ ਮੱਖੀ ਕਿੰਨੀ ਪੱਟ ਰਹੀ।
ਆ, ਬਸ ਚੰਗੀ ਹੈ। ਦੰਦ ਠੀਕ ਹੈ ਭਾਈ। ਕੈ ਰੁਪਈਆਂ ਦੀ ਹੈ ਬਿਨਾਂ ਬੱਚੇ ਤੋਂ?
ਚਾਰ ਦੰਦ ਆ ਬਾਈ। 25,000, 25,000।
ਹੈ ਬਿਨਾਂ ਬੱਚੇ ਤੋਂ 25 ਦੀ।
ਅੱਠ ਕਿਲੋ ਤੋਂ ਬਹੁਤ ਚੰਗੀ ਆ। ਬੱਚੇ ਵਾਲੀ ਦਾ 17,000 ਆ ਲੈ।
ਆ ਜਾ ਰਾਜੂ ਯਾਰ।
ਤੂੰ ਦੇਖ ਲੋ, ਕੋਈ ਨਹੀਂ, ਫਿਰ ਕੀ ਹੋ ਗਿਆ ਜੇ ਉਹਨੇ ਮੰਗ ਲਏ? ਐ ਡਰ ਕੇ ਕਾਹਨੂੰ ਭੱਜਦੇ ਹੋ?
ਬੱਚੇ ਵਾਲੀ ਬੱਕਰੀ ਦਾ ਜੀ, ਹੁਣ ਬੱਚੇ ਨੂੰ ਆ ਬੱਕਰੀ ਦਾ 17,000 ਮੰਗਦੇ ਪਰ ਬੱਚਾ
ਕੰਨ ਕੁੰਨ ਬਹੁਤ ਸੋਹਣਾ ਪੱਟਦਾ ਉਹਨੇ, ਫਿਰ ਕੀ ਹੋ ਗਿਆ ਜੇ ਮੰਗ ਲਏ? ਮੰਗੂਗਾ ਹੀ ਉਹਦਾ। ਤੁਸੀਂ ਲਾਓ ਕੀ ਲਾਉਂਦੇ ਹੋ? ਮੈਂ ਲਾ ਦਿਆਂ? ਖਰਚਾ ਮਰ ਤਾਂ ਕਰ ਲਈਏ, ਰਾਇ ਕਰ ਲਈਏ। ਖਾਲੀ ਪੱਠ ਹੈ, 16,000 ਦੀ ਦੇ।
ਕੋਈ ਨਹੀਂ ਜੀ। ਨਹੀਂ
ਹੋਰ ਕਿੰਨੇ ਦੇਂਗਾ? ਕਿੰਨੇ ਕੁ ਦੂਰ ਹੈ? ਕਿੰਨੀ ਕੁ ਦੂਰ ਹੈ?
ਐਸੀ
ਦਸ ਤਾਂ ਲਵੇ ਲੱਗ ਜਾਂਗੇ।
ਕਿੰਨੇ ਕਹਿ ਤੂੰ ਤੂੰ ਵੀ ਜਾਇਜ਼ ਦੱਸ ਦੇ।
ਉਹ ਬਿਨਾਂ ਬੱਚਿਆਂ ਤੋਂ ਭਲਿਆ ਲੋਕਾਂ।
ਬੱਚੇ ਵਾਲੀ 17 ਦੀ ਲੈ ਜਾ, ਬੱਚੇ ਦੇ ਪਾਠੀ ਵੀ ਦੇਖ ਲਾ ਆ, ਬੱਚੇ ਵਾਲੀ ਲੈ 17 ਦੀ ਆ, ਮਗਰ ਮੇਮਣੀ ਇਹ ਲੈ ਜਾ।
ਕੱਢੀ ਉਹਨਾਂ ਨੂੰ, ਕੱਢੀ ਕੱਢੀ ਉਹਨਾਂ ਮੇਮਣੀ ਵਾਲੀ।
ਅੱਖ ਫੜਾ ਇੱਧਰ ਕੱਢ ਕੇ ਮੱਖੀ ਜਿੰਨੀ ਮੇਮਣੀ
ਚੱਲ ਮੱਖੀ ਚੀਨੀ ਉਹ ਲਿਆ ਸਾਨੂੰ, ਮੱਖੀ ਚੀਨੀ ਦੇ।
ਆ। ਕਰ ਲਾ ਬਾਈ ਇੱਧਰ ਆ, ਮੇਮਣੀ ਕਰਦੇ।
ਉਹ ਬੱਕਰੀ ਕਿਵੇਂ ਆ? ਇਹ ਪੱਕੀ ਹੈ ਬਈ, ਥੋੜੀ ਜਿਹੀ ਪੱਕੀ ਹੈ।
ਅੱਧੀ ਆ ਬੱਕਰੀ ਬਾਈ ਹੁਣ।
ਹਾਂ
ਉਹ ਨਵੀਂ ਬੱਕਰੀ ਆ ਉਹਦਾ। ਉਹ ਬੀਬੀ
ਬਾਬਾ, ਓ ਬਾਬਾ, ਇਹਦਾ ਕੀ ਮਾੜਾ, ਲੈ ਲੈਣੇ ਆ।
ਬੱਚਿਆਂ ਵਾਲੀ ਕਰਨਾ
ਕੋਈ ਮਾੜੀ ਨੀ, ਸਾਲੀ ਠੋਕੀ ਪਈ ਹੈ।
ਥੱਲੇ ਤਾਂ ਬਥੇਰੀ ਵਧ ਗਾ।
ਬਾਬੇ ਆ ਲੈ ਦਾਂ ਤੈਨੂੰ, ਮੇਮਣੀ ਥੱਲੇ ਐ। 17,000 ਦਾ ਹੁੰਦਾ ਵੀ ਕੁਛ ਨਹੀਂ, ਭੰਨ ਤੋੜ ਕਰ ਲੈਣੇ ਆ।
ਕਿੰਨਾ ਕਿੰਨੇ ਮੰਗਦੇ ਆ?
17,000।
ਥੱਲਾ ਵਿਖਾਈ।
ਥੱਲਾ ਦਿਖਾਈ ਬਾਈ, ਉਹ ਥੱਲਾ।
ਖੋਲ ਥੱਲੇ, ਮੈਂ ਖੋਲ ਮੂਰ ਨੂੰ ਕਰਾ ਚੁੱਕੇ ਦਾ। ਲੈ ਕਰ ਚੈੱਕ।
ਬਾਬਾ ਚੈੱਕ ਕਰ ਲੈ। ਓ ਬਾਬੇ
ਬੱਚੀ ਵੀ ਛੱਡ ਕੇ ਦੇ ਲੈ ਥੱਲੇ।
ਇਧਰੋਂ ਖਿੱਚਣਾ, ਇਧਰ ਆ ਕੇ ਮੈਂ ਮਾਰਦਾ। ਆ ਬੱਚਾ ਛੱਡ ਦੇ ਉਰੇ। ਆ ਬੱਚਾ ਪਰੇ ਕਰ, ਆ ਬੱਚਾ ਪਰੇ ਕਰ ਦੇ, ਆ ਛੱਡ ਦੇ, ਆ ਪਰੇ ਕਰ।
ਉਹ ਬਚਾ ਲਿਆ ਬਚਾ, ਆ ਇਹਦਾ ਬਚਾ। ਉਹ ਪਰੇ ਮੋੜਾ, ਚਲੋ ਪਰੇ ਸਾਲਿਆ। ਆ ਹੇਦੀ ਆ ਬਾਈ, ਹੇਦੀ ਆ, ਦੇਖ ਇਸੇ ਦਾ ਬਚਾ। ਉਹ ਯਾਰ ਕਿਤੇ ਨਹੀਂ ਜਾਂਦੀ ਬੱਕਰੀ ਦੀ ਜਾੜ ਨਾ ਜਾਵੇ, ਬੱਕਰੀ ਨਹੀਂ ਜਾਂਦੀ ਹੁੰਦੀ ਕਿਤੇ।
ਕੋਈ ਦੰਦ ਡਿੱਗਿਆ ਵਾ ਨਹੀਂ, ਕੁਛ ਨਹੀਂ ਹੈ ਏਦਾਂ।
ਇੱਕ ਪੱਠਾ ਲਾਲ ਦੇਖੋ ਬੱਚੇ ਵਾਲੀ।
ਦੰਦ ਡਿੱਗੇ ਆ।
ਕੋਈ ਵੀ ਨਹੀਂ ਡਿੱਗਿਆ ਵੀਰੇ, ਇੱਕ ਵੀ ਨਹੀਂ ਡਿੱਗਿਆ, ਕੋਈ ਹਿਲਦਾ ਵੀ ਨਹੀਂ।
ਨਾ ਨਾ, ਇੱਕ ਵੀ ਨਹੀਂ ਡਿੱਗਿਆ ਨਾ ਹੱਲੇ, ਇੱਕ ਵੀ ਨਹੀਂ ਹੱਲਿਆ।
ਦੇਖ ਲੈ ਚੱਕਰ, ਕੋਈ ਚੱਕਰ ਨਹੀਂ।
ਜਮਾ ਸਸਤੇ ਪਾਸ ਹੈ, ਮੇਮਣੀ ਨਹੀਂ ਆਉਂਦੀ ਇਹਨੇ ਚ। ਹਾਂ ਹਾਂ,
ਪੁੱਛ ਲਓ, ਪੁੱਛ ਲਓ।
ਤੈਂ ਲੈਣੀ ਹੈ?
ਬੋਲ ਬੋਲ।
ਤੁਸੀਂ ਨੀ ਲੈਣੀ? ਉਹਨਾਂ ਨੂੰ ਦਵਾ ਦਿਆਂ। ਲੈ ਆ ਜਾ ਬਾਈ, ਆ ਸਾਈ ਦਾ ਆਪਣੇ ਵਾਲੀ ਹੈ ਰੋਟ, ਜਿਹੜੇ ਨੂੰ ਕਰਾ ਕੇ ਲਿਆਏ ਕੁਛ ਉਰੇ ਹੋਏ ਕਿਰਾਏ ਬੰਦਾ ਰੋਟ ਵੀ ਨਹੀਂ ਆਉਂਦਾ।
ਹਾਂਜੀ ਹਾਂਜੀ,
ਲੈ ਵੀ 15,000 ਦੀ।
ਮੈਂ ਤੈਨੂੰ ਕਹਿੰਦਾ ਸਾਮੀ ਗਿਆ ਜੀ, ਨਹੀਂ ਬਸ ਹੈ ਨਹੀਂ।
ਸ਼ਾਮੀ ਨੂੰ ਕੀ ਹੁੰਦਾ
ਮੈਂ ਵੀ ਤੈਨੂੰ ਜਾਇਜ਼ ਗੱਲ ਬਾਗਲਾ ਨਹੀਂ ਮਾਰਿਆ, ਤੂੰ ਆਖਿਆ ਬੱਕਰੀ ਉਹ ਜਿਹੇ ਭਾਲ ਦੀ ਦਿਖਾ ਦਿਓ, ਉਹੀ ਦੱਸਤਾ ਜਾਇਜ਼ ਸੀਗਾ ਜਾਂ 16.5 ਦੇ ਦੇ।
ਕਿਤੋਂ?
ਐ ਵੀ ਨਹੀਂ ਮੂੰਹ ਮੰਗਿਆ ਤੇ ਵੀ ਨਹੀਂ ਰਹਿੰਦੇ ਹੋਰ।
ਕਿਉਂ ਬਈ 16.5 ਚ ਜੇ ਕਹੋਂ ਕਰਦੇ ਆ? ਬੱਕਰੀ ਨਹੀਂ ਮਾਰੀ।
ਮੇਮਣੀ ਆ ਮਗਰ ਗੱਲ
ਉਹ ਲਿਖਿਆ ਹੀ ਇਧਰੋਂ ਕਰਾ ਦੂੰ, ਕਿਉਂ ਡਰਦਾ ਹੈ? ਜਾਂ ਹੋ ਗਈ ਉਹ 16.5 ਦੀ, ਉਹ ਨਹੀਂ ਰਹੂ, ਮੈਂ ਰੱਖੂੰ। ਸਾਨੂੰ ਕੀ ਮਾੜੀ ਆ, ਘਰੇ ਛੱਡ ਦਾਂਗੇ ਬੱਕਰੀਆਂ ਚ।
ਯਾਰ, ਨਵੀਂ ਬੱਕਰੀ ਐ, ਕੋਈ ਚੱਕਰ ਨਹੀਂ ਐ, ਨਹੀਂ ਗੱਲ ਹੈ।
ਬੱਚੀ ਵੇਚ ਕੇ ਚੋਈ ਜਾਵਾਂਗੇ, ਸਾਲੀ ਮੁੱਲ ਪੂਰਾ ਕਰ ਦੂ ਸਾਉਣ ਦੀਆਂ ਤੀਆਂ ਤਾਈਂ। ਦੁੱਧ ਵੀ ਕੈ ਰੁਪਏ ਲੀਟਰ ਵਿਕਦਾ ਹੈ। ਕਿਉਂ ਜੀ 25 ਨੂੰ ਦਾ ਵਿਕੂਗਾ ਹੀ ਸਾਲਾ, 2 ਕਿਲੋ ਦੇਊ 50 ਦਾ। ਓਏ ਬਾਈ ਕੋਈ ਮਾੜੀ ਨਹੀਂ ਹੈਗੀ, ਛੱਡ ਦੇ। ਹੈਂ ਮੱਖੀ ਚੀਨੀ ਬੱਕਮੇ ਹੇਜਦੀ ਐ,
ਚੰਗਾ ਲਾ ਭਾਵੇਂ ਦੁਬਾਰੇ ਸਾਡੇ ਕੋਲ
ਉੱਤੇ ਛਾਤੀ ਦੇ ਹੀ ਖੜੀ ਆ ਬੱਕਰੀ।
ਲੈ
ਓਏ ਕੋਈ ਮਾੜੀ ਨਹੀਂ ਇੰਨੇ ਚ, ਮੇਮਣੀ ਵੀ ਨਹੀਂ ਕੋਈ ਦਿੰਦਾ।
ਅਜੇ ਵੀਰੇ ਸੱਜਰ ਸੂਈ ਲੈ
ਹਾਂ ਵਾਹ ਓਏ ਤੇਰੇ, ਓ ਜਮੀ ਨਹੀਂ ਹਲਦੀ, ਮੈਂ ਵਰਗੀ ਬੱਕਰੀ ਐ।
ਚੰਗਾ ਲਾ ਮਾਰ ਲਾ ਧਾਰਾ
ਹਾਂ ਯਾਰ
ਬੱਚੇ ਹੀ ਚੋਈਆਂ ਬਾਬਾ ਮੇਰੀਆਂ ਵੀ।
ਬਾਬਾ ਤੇਰੇ ਵਧੀਆ ਲੋਟ ਆ ਗਈ ਗੱਲ, ਵਧੀਆ ਰਿਹਾ ਤੂੰ, ਬਾਹਲਾ ਚੰਗਾ ਬੰਦਾ ਹੈ। ਲੈ ਬਚਨ ਚੁੰਗਣ ਦੇ ਹੁਣ ਉਹਨਾਂ ਦਾ ਹੋ ਗਿਆ।
ਕੋਈ ਚੱਕਰ ਨਹੀਂ।
ਲਾ ਦੇ ਹੁਣ ਝੋਲਾ ਅੱਧਾ ਕੁ ਚੰਗਾ ਕੇ ਘਰੇ ਚੋਲੀ ਓਏ, ਖਾਲੀ ਲੋਟੀ ਨਾਲ ਜਾਈ ਭਰੇ ਚੱਡੇ ਲੈ।
ਹੋਰਲਾ ਜਣਾ ਦੇ ਥੋੜਾ ਜਿਹਾ, ਹੋਰਲਾ ਜਣਾ ਦੇ ਥੋੜਾ ਜਿਹਾ। ਮੋਕ ਮਾਰ ਜੂ ਥੋੜਾ ਜਿਹਾ ਹੋਰ, ਉਹ ਮੋਕ ਮਾਰ ਜੂ ਵੀਰੇ ਹੋਰ।
ਮੋਕ ਮਾਰ ਜੂ ਵੀਰੇ, ਉਹ ਬੰਦੇ ਰੋਜ਼ ਦੇ ਕਲਾਕਾਰ ਨੇ ਜਿਹੜੇ ਵਪਾਰੀ ਨੇ, ਬਾਹਲਾ ਨਹੀਂ ਚੰਗਾਉਂਦੇ।
ਇਹ ਕੇਰਾ ਚੋ ਕੇ ਛੱਡ ਦਿਓ, ਫਿਰ ਮੋਕ ਮਾਰ ਜੂ।
ਓਏ ਪੱਤ ਹੂ ਹੱਥ ਨਹੀਂ ਜੇ ਮੈਨੂੰ।